ਦੋਸਤੋ, ਚਾਰ ਦਿਨ ਪਹਿਲਾਂ Gulab Sidhu ਦਾ ਗਾਣਾ ਆਉਂਦਾ ਆ ਤੇ ਉਸ ਗਾਣੇ ਨਾਲ ਕੰਟਰੋਵਰਸੀ ਹੋ ਜਾਂਦੀ ਆ। ਗਾਣੇ ਦੇ ਵਿੱਚ ਇੱਕ ਲਾਈਨ ਸੀ ਜਿਸ ਦੇ ਵਿੱਚ Gulab Sidhu ਕਹਿੰਦਾ ਹੈ ਵੀ ਤੇਰੇ ਪਿੱਛੇ ਮੁਗਲਾਂ ਦੇ ਮੈਂ ਘਰ ਲੁੱਟ ਲੂੰ ਤੇ ਸਣੇ ਸਰਪੰਚ ਤੇਰਾ ਪਿੰਡ ਕੁੱਟ ਦੂੰ। ਤਾਂ ਫਿਰ ਸਾਰੇ ਸਰਪੰਚ ਆ ਉਹ ਨਾਰਾਜ਼ ਹੋ ਗਏ ਪੰਜਾਬ ਹਰਿਆਣੇ ਦੇ। ਫਿਰ Gulab Sidhu ਦਾ ਮੁੱਦਾ ਇੰਨਾ ਜ਼ਿਆਦਾ ਭੜਕ ਉੱਠਿਆ ਕਿ ਲਾਈਵ ਆ ਕੇ ਮਾਫੀ ਮੰਗਣੀ ਪਈ ਅਤੇ ਮਾਫੀ ਵਾਲੀ ਵੀਡੀਓ ਨੂੰ ਸਾਂਝਾ ਕਰਨਾ ਪਿਆ। ਤੁਸੀਂ ਇਹ ਵੀਡੀਓ ਜ਼ਰੂਰ ਦੇਖੋ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ Gulab Sidhu। ਤੇ ਜਿਵੇਂ ਤੁਹਾਨੂੰ ਪਤਾ ਆਪਣਾ ਗਾਣਾ ਆਇਆ ਸੀ ਤੇ ਉਹਦੇ 'ਚ ਇੱਕ ਲਾਈਨ ਸੀਗੀ ਸਰਪੰਚ ਵਾਲੀ, ਤੇ ਉਹਦੇ ਕਰਕੇ ਸਾਡੇ ਜਿੰਨੇ ਵੀ ਪੰਜਾਬ ਦੇ ਸਰਪੰਚ ਆ, ਮੌਜੂਦਾ ਸਰਪੰਚ ਆ, ਉਹਨਾਂ ਨੂੰ ਉਹ ਗੱਲ ਨਹੀਂ ਸਹੀ ਲੱਗੀ। ਪਰ ਅਸੀਂ ਇੱਕ ਐਂਟਰਟੇਨਮੈਂਟ ਲਈ ਇਹ ਗਾਣਾ ਗਾਇਆ ਸੀ। ਫਿਰ ਵੀ ਜੇ ਕਿਸੇ ਵੀ ਸਾਡੇ ਸਰਪੰਚ ਵੀਰ ਨੂੰ ਜਾਂ ਕਿਸੇ ਵੀ ਕਿਸੇ ਵੀ ਬੰਦੇ ਨੂੰ, ਕਿਸੇ ਵੀ ਵੀਰ ਨੂੰ, ਕਿਸੇ ਵੀ ਭਰਾ ਨੂੰ ਕੋਈ ਵੀ ਠੇਸ ਪਹੁੰਚੀ ਆ ਤਾਂ ਉਹਦੇ ਲਈ ਬਹੁਤ ਤਹਿ ਦਿਲ ਤੋਂ ਮੈਂ ਮਾਫੀ ਮੰਗਦਾ। ਤੁਹਾਡੇ ਛੋਟੇ ਭਰਾ, ਤੁਹਾਡੇ ਬੱਚੇ ਆ, ਆਪਣਾ ਛੋਟਾ ਭਰਾ ਆਪਣਾ ਬੱਚਾ ਸਮਝ ਕੇ ਜ਼ਰੂਰ ਮਾਫ ਕਰਿਓ। ਤੁਸੀਂ ਵੱਡੇ ਹੋ ਸਾਰੇ, ਪਿੰਡ ਦਾ ਸਰਪੰਚ ਸਾਰੇ ਪਿੰਡ ਦਾ ਮੇਨ ਮੁਖੀ ਹੁੰਦਾ ਤੇ ਤੁਸੀਂ ਵੱਡੇ ਹੋ, ਆਪਣਾ ਬੱਚਾ ਆਪਣਾ ਭਰਾ ਸਮਝ ਕੇ ਮਾਫ ਕਰਿਓ। ਸਤਿ ਸ਼੍ਰੀ ਅਕਾਲ ਜੀ।